ਦਰਅਸਲ ਇਹ ਈਜ਼ੀ ਰਜਿਸਟਰੀ ਪੋਰਟਲ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਹੁਣੇ-ਹੁਣੇ ਜਾਰੀ ਕੀਤਾ ਗਿਆ ਸੀ ਕਿ ਲੋਕਾਂ ਦੀਆਂ ਰਜਿਸਟਰੀਆਂ ਜਿਹੜੀਆਂ ਨੇ ਉਹ ਆਸਾਨੀ ਦੇ ਨਾਲ ਹੋ ਜਾਣ, ਉਸੇ ਦੇ ਤਹਿਤ ਇੱਕ ਵਿਅਕਤੀ ਦੇ ਨਾਲ ਧੋਖਾਧੜੀ ਹੋਣ ਤੋਂ ਜਿਹੜਾ ਉਹ ਬਚ ਗਿਆ। ਦੱਸ ਦਈਏ ਕਿ ਇੱਕ 170 ਗਜ ਦੇ ਪਲਾਟ ਦੀ ਰਜਿਸਟਰੀ ਕਰਾਉਣ ਦੇ ਵਾਸਤੇ, ਉਸ ਦੀ ਪਾਵਰ ਆਫ ਅਟਾਰਨੀ ਕਰਾਉਣ ਦੇ ਵਾਸਤੇ ਪਿਓ ਪੁੱਤ ਜਿਹੜਾ ਉਹ ਪਹੁੰਚੇ ਸੀਗੇ। ਪਰਮਿੰਦਰ ਸਿੰਘ ਨਾਂ ਦੱਸਿਆ ਜਾ ਰਿਹਾ ਅਤੇ ਉਹਨਾਂ ਦਾ ਬ੍ਰਦਰ ਜੋ ਗੁਰਵਿੰਦਰ ਸਿੰਘ, ਜਿਨ੍ਹਾਂ ਦਾ ਨਾਂ ਦੱਸਿਆ ਹੋਇਆ, ਬੰਗਲੌਰ ਦੇ ਵਿੱਚ ਉਹ ਰਹਿੰਦਾ, ਉਸ ਦਾ ਪਲਾਟ ਸੀ ਤੇ ਉਸ ਦੀ ਪਾਵਰ ਆਫ ਅਟਾਰਨੀ ਕਰਾਉਣ ਦੇ ਵਾਸਤੇ ਉਸ ਦਾ ਭਰਾ ਪਰਮਿੰਦਰ ਸਿੰਘ ਆਪਣੇ ਪੁੱਤਰ ਦੇ ਨਾਲ ਤਹਿਸੀਲ ਦੇ ਵਿੱਚ ਆਇਆ ਸੀਗਾ। ਦੱਸ ਦਈਏ ਇਹਨਾਂ ਨੇ ਇਕਰਾਰ ਕੀਤਾ ਸੀਗਾ ਜਨਤਾ ਨਗਰ ਦੇ ਵਿੱਚ ਰਹਿਣ ਵਾਲੇ ਰਵਿੰਦਰ ਕੁਮਾਰ ਦੇ ਨਾਲ ਕਿ ਇਹ ਪਲਾਟ ਜਿਹੜਾ ਉਹਨਾਂ ਨੂੰ ਵੇਚਿਆ ਜਾ ਰਿਹਾ। ਤਾਂ ਜਦੋਂ ਪਾਵਰ ਆਫ ਅਟਾਰਨੀ ਕਰਾਉਣ ਦੇ ਵਾਸਤੇ ਤਹਿਸੀਲ ਦੇ ਵਿੱਚ ਪਹੁੰਚੇ, ਜਦੋਂ ਸਾਰਾ ਡਾਟਾ ਉਸ ਪੋਰਟਲ ਤੇ ਪਾਇਆ ਜਾ ਰਿਹਾ ਸੀਗਾ ਤਾਂ ਉਸ ਪੋਰਟਲ ਤੋਂ ਇੱਕ OTP ਦਾ ਮੈਸੇਜ ਉਸ ਮਾਲਕ ਨੂੰ ਗਿਆ ਜਿਸ ਦੀ ਇਹ ਰਜਿਸਟਰੀ ਸੀ, ਗੁਰਵਿੰਦਰ ਸਿੰਘ ਜਿਸ ਦਾ ਇਹ ਪਲਾਟ ਸੀ, ਜੋ ਬੰਗਲੌਰ ਦੇ ਵਿੱਚ ਇਸ ਸਮੇਂ ਰਹਿ ਰਿਹਾ ਸੀ। ਉਸ ਦੇ ਫੋਨ ਤੇ ਮੈਸੇਜ ਗਿਆ ਕਿ ਉਸ ਦੇ ਪਲਾਟ ਦੀ ਰਜਿਸਟਰੀ ਹੋ ਰਹੀ ਹੈ। ਤਾਂ ਤੁਰੰਤ ਉਸ ਨੇ ਤਹਿਸੀਲ ਦੇ ਵਿੱਚ ਕੰਟੈਕਟ ਕੀਤਾ, ਇਹ ਜਾਣਕਾਰੀ ਦਿੱਤੀ ਕਿ ਉਸ ਦੇ ਕਾਗਜ਼ਾਂ ਦੇ ਨਾਲ ਹੇਰਾ ਫੇਰੀ ਕੋਈ ਕੀਤੀ ਜਾ ਰਹੀ ਹੈ। ਤਾਂ ਤੁਰੰਤ ਤਹਿਸੀਲ ਦੇ ਵਿੱਚ ਮੌਜੂਦ ਸਟਾਫ ਨੇ ਮੁਸਤੈਦੀ ਦਿਖਾਉਂਦੇ ਹੋਏ ਇਹ ਸਾਰਾ ਵਾਕਿਆ ਜਿਹੜਾ ਉਹ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਉਸ ਤੋਂ ਬਾਅਦ ਤੁਰੰਤ ਡੀਸੀ ਦੇ ਵੱਲੋਂ ਐਕਸ਼ਨ ਲੈਂਦਿਆਂ ਮੌਕੇ ਤੇ ਪੀਏਯੂ ਥਾਣੇ ਦੇ ਪੁਲਿਸ ਮੁਲਾਜ਼ਮਾਂ ਨੂੰ ਭੇਜਿਆ ਤੇ ਉਹਨਾਂ ਪਿਓ ਪੁੱਤ ਨੂੰ ਗ੍ਰਿਫਤਾਰ ਵੀ ਕਰ ਲਿਆ। ਤਾਂ ਜਿੱਥੇ ਇੱਕ ਵਿਅਕਤੀ ਦੇ ਨਾਲ ਧੋਖਾਧੜੀ ਹੋਣ ਤੋਂ ਬਚਿਆ, ਦੂਜੇ ਪਾਸੇ ਪੰਜਾਬ ਸਰਕਾਰ ਦਾ ਈਜ਼ੀ ਰਜਿਸਟਰੀ ਪੋਰਟਲ ਦੀ ਵੀ ਚਰਚਾ ਜਿਹੜੀ ਆ ਹੁਣ ਸਾਰੇ ਪਾਸੇ ਹੋ ਗਈ ਹੈ, ਕਿਉਂਕਿ ਇਸ ਪੋਰਟਲ ਦੇ ਨਾਲ ਇੱਕ ਵਿਅਕਤੀ ਦੀ ਜਿਹੜੀ ਸਾਰੀ ਉਮਰ ਦੀ ਜਮ੍ਹਾਂ ਪੂੰਜੀ ਹੁੰਦੀ ਹੈ ਉਹ ਜਾਣੋਂ ਬਚ ਗਈ ਹੈ ਤੇ ਬਹੁਤ ਵਾਹਵਾਹੀ ਵੀ ਇਹ ਸਰਕਾਰ ਦਾ ਪੋਰਟਲ ਜਿਹੜਾ ਖੱਟਦਾ ਪਿਆ। ਤਾਂ ਦੂਜੇ ਪਾਸੇ ਪੁਲਿਸ ਦਾ ਵੀ ਇਹੀ ਕਹਿਣਾ ਕਿ ਜਿਹੜੇ ਵਿਅਕਤੀ ਪਿਓ ਪੁੱਤ ਇਹ ਜਾਲੀ ਰਜਿਸਟਰੀ ਕਰਾਉਣ ਆਏ ਸੀਗੇ, ਉਹਨਾਂ ਤੇ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ, ਪਰਚਾ ਉਹਨਾਂ ਤੇ ਹੁਣ ਦਰਜ ਕੀਤਾ ਜਾ ਰਿਹਾ ਤੇ ਸਖਤ ਤੋਂ ਸਖਤ ਪੁਲਿਸ ਦਾ ਕਹਿਣਾ ਕਿ ਕਾਰਵਾਈ ਅਸੀਂ ਉਹਨਾਂ ਤੇ ਕਰਾਂਗੇ। ਤਾਂ ਇਹ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਤਹਿਸੀਲ ਦੇ ਵਿੱਚੋਂ ਉਹਨਾਂ ਵਿਅਕਤੀਆਂ ਨੂੰ ਫੜ ਕੇ ਲੈ ਕੇ ਜਾ ਰਹੀ ਹੈ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi. ਅੱਜ ਲੁਧਿਆਣਾ ਦੇ ਵਿੱਚ ਹੈਬੋਵਾਲ ਤਹਿਸੀਲ ਦੇ ਵਿੱਚ ਉਸ ਵੇਲੇ ਹਫੜਾ ਤਫੜੀ ਮਚੀ ਜਦੋਂ ਦੋ ਵਿਅਕਤੀ ਉੱਥੇ ਪਹੁੰਚੇ ਇੱਕ ਜਾਲੀ ਰਜਿਸਟਰੀ ਕਰਾਉਣ ਦੇ ਵਾਸਤੇ। ਦਰਅਸਲ ਇਹ ਈਜ਼ੀ ਰਜਿਸਟਰੀ ਪੋਰਟਲ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਹੁਣੇ-ਹੁਣੇ ਜਾਰੀ ਕੀਤਾ ਗਿਆ ਸੀ ਕਿ ਲੋਕਾਂ ਦੀਆਂ ਰਜਿਸਟਰੀਆਂ ਜਿਹੜੀਆਂ ਨੇ ਉਹ ਆਸਾਨੀ ਦੇ ਨਾਲ ਹੋ ਜਾਣ, ਉਸੇ ਦੇ ਤਹਿਤ ਇੱਕ ਵਿਅਕਤੀ ਦੇ ਨਾਲ ਧੋਖਾਧੜੀ ਹੋਣ ਤੋਂ ਜਿਹੜਾ ਉਹ ਬਚ ਗਿਆ। ਦੱਸ ਦਈਏ ਕਿ ਇੱਕ 170 ਗਜ ਦੇ ਪਲਾਟ ਦੀ ਰਜਿਸਟਰੀ ਕਰਾਉਣ ਦੇ ਵਾਸਤੇ, ਉਸ ਦੀ ਪਾਵਰ ਆਫ ਅਟਾਰਨੀ ਕਰਾਉਣ ਦੇ ਵਾਸਤੇ ਪਿਓ ਪੁੱਤ ਜਿਹੜਾ ਉਹ ਪਹੁੰਚੇ ਸੀਗੇ। ਪਰਮਿੰਦਰ ਸਿੰਘ ਨਾਂ ਦੱਸਿਆ ਜਾ ਰਿਹਾ ਅਤੇ ਉਹਨਾਂ ਦਾ ਬ੍ਰਦਰ ਜੋ ਗੁਰਵਿੰਦਰ ਸਿੰਘ, ਜਿਨ੍ਹਾਂ ਦਾ ਨਾਂ ਦੱਸਿਆ ਹੋਇਆ, ਬੰਗਲੌਰ ਦੇ ਵਿੱਚ ਉਹ ਰਹਿੰਦਾ, ਉਸ ਦਾ ਪਲਾਟ ਸੀ ਤੇ ਉਸ ਦੀ ਪਾਵਰ ਆਫ ਅਟਰਨੀ ਕਰਾਉਣ ਦੇ ਵਾਸਤੇ ਉਸ ਦਾ ਭਰਾ ਪਰਮਿੰਦਰ ਸਿੰਘ ਆਪਣੇ ਪੁੱਤਰ ਦੇ ਨਾਲ ਤਹਿਸੀਲ ਦੇ ਵਿੱਚ ਆਇਆ ਸੀਗਾ। ਦੱਸ ਦਈਏ, ਇਹਨਾਂ ਨੇ ਇਕਰਾਰ ਕੀਤਾ ਸੀਗਾ ਜਨਤਾ ਨਗਰ ਦੇ ਵਿੱਚ ਰਹਿਣ ਵਾਲੇ ਰਵਿੰਦਰ ਕੁਮਾਰ ਦੇ ਨਾਲ ਕਿ ਇਹ ਪਲਾਟ ਜਿਹੜਾ ਉਹਨਾਂ ਨੂੰ ਵੇਚਿਆ ਜਾ ਰਿਹਾ। ਤਾਂ ਜਦੋਂ ਪਾਵਰ ਆਫ ਅਟਾਰਨੀ ਕਰਾਉਣ ਦੇ ਵਾਸਤੇ ਤਹਿਸੀਲ ਦੇ ਵਿੱਚ ਪਹੁੰਚੇ, ਤਾਂ ਜਦੋਂ ਸਾਰਾ ਡਾਟਾ ਉਸ ਪੋਰਟਲ ਤੇ ਪਾਇਆ ਜਾ ਰਿਹਾ ਸੀਗਾ, ਤਾਂ ਉਸ ਪੋਰਟਲ ਤੋਂ ਇੱਕ OTP ਦਾ ਮੈਸੇਜ ਉਸ ਮਾਲਕ ਨੂੰ ਗਿਆ ਜਿਸ ਦੀ ਇਹ ਰਜਿਸਟਰੀ ਸੀ, ਗੁਰਵਿੰਦਰ ਸਿੰਘ, ਜਿਸ ਦਾ ਇਹ ਪਲਾਟ ਸੀ, ਜੋ ਬੰਗਲੌਰ ਦੇ ਵਿੱਚ ਇਸ ਸਮੇਂ ਰਹਿ ਰਿਹਾ ਸੀ। ਉਸ ਦੇ ਫੋਨ ਤੇ ਮੈਸੇਜ ਗਿਆ ਕਿ ਉਸ ਦੇ ਪਲਾਟ ਦੀ ਰਜਿਸਟਰੀ ਹੋ ਰਹੀ ਹੈ। ਤਾਂ ਤੁਰੰਤ ਉਸ ਨੇ ਤਹਿਸੀਲ ਦੇ ਵਿੱਚ ਕੰਟੈਕਟ ਕੀਤਾ, ਇਹ ਜਾਣ ਦਿੱਤੀ ਕਿ ਉਸ ਕਾਗਜ਼ਾਂ ਦੇ ਨਾਲ ਹੇਰਾ ਫੇਰੀ ਕੋਈ ਕੀਤੀ ਜਾ ਰਹੀ ਹੈ। ਤਾਂ ਤੁਰੰਤ ਤਹਿਸੀਲ ਦੇ ਵਿੱਚ ਮੌਜੂਦ ਸਟਾਫ ਨੇ ਮੁਸਤੈਦੀ ਦਿਖਾਉਂਦੇ ਹੋਏ ਇਹ ਸਾਰਾ ਵਾਕਿਆ ਜਿਹੜਾ ਉਹ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਉਸ ਤੋਂ ਬਾਅਦ ਤੁਰੰਤ ਡੀਸੀ ਦੇ ਵੱਲੋਂ ਐਕਸ਼ਨ ਲੈਂਦਿਆਂ ਮੌਕੇ ਤੇ ਪੀਏਯੂ ਥਾਣੇ ਦੇ ਪੁਲਿਸ ਮੁਲਾਜ਼ਮਾਂ ਨੂੰ ਭੇਜਿਆ ਤੇ ਉਹਨਾਂ ਪਿਓ ਪੁੱਤ ਨੂੰ ਗ੍ਰਿਫਤਾਰ ਵੀ ਕਰ ਲਿਆ। ਤਾਂ ਜਿੱਥੇ ਇੱਕ ਵਿਅਕਤੀ ਦੇ ਨਾਲ ਧੋਖਾਧੜੀ ਹੋਣ ਤੋਂ ਬਚਿਆ, ਦੂਜੇ ਪਾਸੇ ਪੰਜਾਬ ਸਰਕਾਰ ਦਾ ਈਜ਼ੀ ਰਜਿਸਟਰੀ ਪੋਰਟਲ ਦੀ ਵੀ ਚਰਚਾ ਜਿਹੜੀ ਹੈ ਹੁਣ ਸਾਰੇ ਪਾਸੇ ਹੋ ਗਈ ਹੈ, ਕਿਉਂਕਿ ਇਸ ਪੋਰਟਲ ਦੇ ਨਾਲ ਇੱਕ ਵਿਅਕਤੀ ਦੀ ਜਿਹੜੀ ਸਾਰੀ ਉਮਰ ਦੀ ਜਮ੍ਹਾਂ ਪੂੰਜੀ ਹੁੰਦੀ ਹੈ ਉਹ ਜਾਣੋਂ ਬਚ ਗਈ ਹੈ ਤੇ ਬਹੁਤ ਵਾਹਵਾਹੀ ਵੀ ਇਹ ਸਰਕਾਰ ਦਾ ਪੋਰਟਲ ਜਿਹੜਾ ਖੱਟਦਾ ਪਿਆ। ਤਾਂ ਦੂਜੇ ਪਾਸੇ ਪੁਲਿਸ ਦਾ ਵੀ ਇਹੀ ਕਹਿਣਾ ਕਿ ਜਿਹੜੇ ਵਿਅਕਤੀ ਪਿਓ ਪੁੱਤ ਇਹ ਜਾਲੀ ਰਜਿਸਟਰੀ ਕਰਾਉਣ ਆਏ ਸੀਗੇ, ਉਹਨਾਂ ਤੇ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ, ਪਰਚਾ ਉਹਨਾਂ ਤੇ ਹੁਣ ਦਰਜ ਕੀਤਾ ਜਾ ਰਿਹਾ ਤੇ ਸਖਤ ਤੋਂ ਸਖਤ ਪੁਲਿਸ ਦਾ ਕਹਿਣਾ ਕਿ ਕਾਰਵਾਈ ਅਸੀਂ ਉਹਨਾਂ ਤੇ ਕਰਾਂਗੇ। ਤਾਂ ਇਹ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਤਹਿਸੀਲ ਦੇ ਵਿੱਚੋਂ ਉਹਨਾਂ ਵਿਅਕਤੀਆਂ ਨੂੰ ਫੜ ਕੇ ਲੈ ਕੇ ਜਾ ਰਹੀ ਹੈ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi. ਅੱਜ ਲੁਧਿਆਣਾ ਦੇ ਵਿੱਚ ਹੈਬੋਵਾਲ ਤਹਿਸੀਲ ਦੇ ਵਿੱਚ ਉਸ ਵੇਲੇ ਹਫੜਾ ਤਫੜੀ ਮਚੀ ਜਦੋਂ ਦੋ ਵਿਅਕਤੀ ਉੱਥੇ ਪਹੁੰਚੇ ਇੱਕ ਜਾਲੀ ਰਜਿਸਟਰੀ ਕਰਾਉਣ ਦੇ ਵਾਸਤੇ। ਦਰਅਸਲ ਇਹ ਈਜ਼ੀ ਰਜਿਸਟਰੀ ਪੋਰਟਲ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਹੁਣੇ-ਹੁਣੇ ਜਾਰੀ ਕੀਤਾ ਗਿਆ ਸੀ ਕਿ ਲੋਕਾਂ ਦੀਆਂ ਰਜਿਸਟਰੀਆਂ ਜਿਹੜੀਆਂ ਨੇ ਉਹ ਆਸਾਨੀ ਦੇ ਨਾਲ ਹੋ ਜਾਣ, ਉਸੇ ਦੇ ਤਹਿਤ ਇੱਕ ਵਿਅਕਤੀ ਦੇ ਨਾਲ ਧੋਖਾਧੜੀ ਹੋਣ ਤੋਂ ਜਿਹੜਾ ਉਹ ਬਚ ਗਿਆ। ਦੱਸ ਦਈਏ ਕਿ ਇੱਕ 170 ਗਜ ਦੇ ਪਲਾਟ ਦੀ ਰਜਿਸਟਰੀ ਕਰਾਉਣ ਦੇ ਵਾਸਤੇ, ਉਸ ਦੀ ਪਾਵਰ ਆਫ ਅਟਰਨੀ ਕਰਾਉਣ ਦੇ ਵਾਸਤੇ ਪਿਓ ਪੁੱਤ ਜਿਹੜਾ ਉਹ ਪਹੁੰਚੇ ਸੀਗੇ। ਪਰਮਿੰਦਰ ਸਿੰਘ ਨਾਂ ਦੱਸਿਆ ਜਾ ਰਿਹਾ ਅਤੇ ਉਹਨਾਂ ਦਾ ਬ੍ਰਦਰ ਜੋ ਗੁਰਵਿੰਦਰ ਸਿੰਘ, ਜਿਨ੍ਹਾਂ ਦਾ ਨਾਂ ਦੱਸਿਆ ਹੋਇਆ, ਬੰਗਲੌਰ ਦੇ ਵਿੱਚ ਉਹ ਰਹਿੰਦਾ, ਉਸ ਦਾ ਪਲਾਟ ਸੀ ਤੇ ਉਸ ਦੀ ਪਾਵਰ ਆਫ ਅਟਰਨੀ ਕਰਾਉਣ ਦੇ ਵਾਸਤੇ ਉਸ ਦਾ ਭਰਾ ਪਰਮਿੰਦਰ ਸਿੰਘ ਆਪਣੇ ਪੁੱਤਰ ਦੇ ਨਾਲ ਤਹਿਸੀਲ ਦੇ ਵਿੱਚ ਆਇਆ ਸੀਗਾ। ਦੱਸ ਦਈਏ, ਇਹਨਾਂ ਨੇ ਇਕਰਾਰ ਕੀਤਾ।